اپنی ਰੋਜੀ ਰੋਟੀ ਲਈ ਜੂ ਅਸੇਰਚ ਜੂ ਟਰਨ ਮਾਰਨ ਦੇ ਵਿੱਚ ਇੱਕ ਨੌਜਵਾਨ ਨੂੰ ਸਰਕਾਰ ਵੱਲੋਂ ਟਰੰਪੋ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਪਰਿਵਾਰ ਦੇ ਨਾਲ ਔਰ ਪਿੰਡ ਦੇ ਨਾਲ ਗੱਲਬਾਤ ਕਰਨੀ ਚਾਹੀ ਤੇ ਪਰਿਵਾਰ ਜਿਹੜਾ ਵਾ ਅਜੇ ਜਨਰਲ ਦੇ ਹੋਣ ਦੀ ਸਾਹਮਣੇ ਨਹੀਂ ਆ ਰਿਹਾ ਮੇਰਾ ਨਾਮ ਸਰਪੰਚ ਜਸਦੀਪ ਸਿੰਘ ਪਿੰਡ ਰਟੋਲ ਵਿllੀਆਂ ਤੋਂ ਜੀ ਅਛਾ ਜੀ ਕੀ ਕਹੋਗੇ ਤੁਹਾਡੇ ਪਿੰਡ ਦੇ ਜਿਹੜੇ ਵੀਰ ਕੋਲੋਂ ਉੱਥੇ ਬਾਹਰ ਘਟਨਾ ਕਰਮ ਵਾਪਰਿਆ ਕੀ ਕਹਿਣਾ ਚਾਹੋਗੇ ਪਿੰਡ ਵਾਚੇ ਇਸ ਸਮੋਤ ਬਾਦ ਦੇਖੀਓ ਕੀ ਕਹਿਣਾ ਚਾਹੋਗੇ ਦੇਖੋ ਜੀ ਜੋ ਪਿਛਲੇ ਦਿਨੇ ਯੂ ਐਸ ਏ ਚ ਐਕਸੀਡੈਂਟ ਹੋਇਆ ਵਾ ਤਿੰਨ ਉਹਨਾਂ ਦੇ ਗੁਰੇ ਪਰਿਵਾਰ ਦੇ ਜੀਵ ਗੁਜ਼ਰ ਗਏ ਸਾਨੂੰ ਉਹਨਾਂ ਦੇ ਪਰਿਵਾਰ ਨਾਲ ਵੀ ਬਹੁਤ ਦਰਦੀ ਆ ਦੂਜਾ ਵੀਰ ਸਾਡਾ ਜਿੰਦਰ ਸਿੰਘ ਉਹਨੇ ਕੋਈ ਉਹਦਾ ਕੋਈ ਨਿੱਜੀ ਮਸਲਾ ਨਹੀਂ ਉਹਨੇ ਕੋਈ ਜਾਣ ਕੇ ਨਹੀਂ ਐਕਸੀਡੈਂਟ ਕੀਤਾ ਰੋਡ ਤੇ ਵੇਖੋ ਜੀ اچਾਂ ਚੱਕੀ ਇੱਥੇ ਵੀ ਆਪਾਂ ਵੇਨਿਆ ਕਿ ਐਕਸੀਡੈਂਟ ਨਿਤ ਹੁੰਦੇ ਆ ਅਸੀਂ ਤੇ ਇਹ ਵੀ ਐਨਿਆ ਕਿ ਚਲੋ ਗੱਡੀ ਉਹ ਵੀ ਬੜੀ ਸਪੀਡ ਤੇ ਸਰਕਾਰ ਨੂੰ ਉਹਨਾਂ ਦੀ ਵੀ ਜਾਂਚ ਕਰਨੀ ਚਾਹੀਦੀ ਆ ਕੋਈ ਡਰਿੰਕ ਨਾ ਕੀਤੀ ਹੋਵੇ ਤੇ ਬਾਕੀ ਇਹ ਹੈ ਕਿ ਵੀਰ ਦੇ ਵਾਸਤੇ ਅਫਵਾਹਾਂ ਬਹੁਤ ਉੱਡ ਰਹੀਆਂ ਕਿ 40 45 ਸਾਲ ਦੀ ਸਜ਼ਾ ਹੋ ਗਈ ਹੈ ਜੀ ਤੇ ਹਲੇ ਇਦਾਂ ਦਾ ਕੋਈ ਵੀ ਕੰਮ ਨਹੀਂ ਹੋਇਆ ਤੇ 27 ਤਰੀਕ ਨੂੰ ਵੀਰ ਦੀ ਸੁਣਵਾਈ ਆ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਜੀ ਮੰਗ ਕੀ ਕਰਦੇ ਬੰਗ ਦੇ ਇਹ ਕਰਦੇ ਆ ਕਿ ਚਲੋ ਜੇ ਗਲਤੀ ਹੋਈ ਹੈ ਵੀਰ ਤੋਂ ਤੇ ਵੀਰ ਦਾ ਸਾਥ ਦਈਏ ਇਨਸਾਫ ਮਿਲੇ ਉਹਨੂੰ ਤੇ ਜਿਹੜੀ ਸਜ਼ਾ ਵੀ ਕੋਈ ਘੱਟ ਤੋਂ ਘੱਟ ਹੋਵੇ ਤੇ ਇੰਡੀਆ ਵੀ ਜਿਹੜਾ ਪੇਸ਼ ਕੀਤਾ ਗਿਆ ਉਸ ਦਿੱਤੇ ਪੜਕਾ ਨਹੀਂ ਸੀ ਸਦਾ ਸੀ ਉਹ ਘਰ ਨਾ ਕਰਨਾ ਕੀ ਕਰਨਾ ਉਹ ਅਸੀਂ ਚੀਜ਼ ਵੇਖੀ ਆ ਜਦੋਂ ਬੇੜੀਆਂ ਤੁਹਾਨੂੰ ਲੱਗੀਆਂ ਸਿਰ ਤੇ ਦਸਤਾਰ ਨੇ ਇਹਦੇ ਅੰਗਰੇਜ਼ਾਂ ਵੇਲੇ ਦਾ ਜ਼ੁਲਮ ਫਿਰ ਉਹ ਦੇਣਾ ਚਿੱਤੇ ਆ ਗਿਆ ਜਿਹੜੀ ਦਸਤਾਰ ਆ ਸਿੱਖ ਦੀ ਉਹ ਤਾਜ ਹੈ ਤੇ ਜੇ ਆਪਣੇ ਸਿਰ ਤੋਂ ਤਾਜ ਹੀ ਲੱਥ ਜਾਵੇ ਤੇ ਆਪਾਂ ਫਿਰ ਸਿੱਖ ਨਹੀਂ ਜੀ ਕੀ ਨਾਮ ਆਪਣਾ ਮੇਰਾ ਨਾਮ ਸੁਬਿੰਦਰ ਸਿੰਘ ਹੈ ਜੀ ਕੀ ਲੱਗਦਾ ਤੁਸੀਂ ਹੋ ਜੀ ਦਾ ਮੇਰਾ ਉਹ ਬ੍ਰਦਰ ਆ ਛੋਟਾ ਜੀ ਚਾਚਾ ਜੀ ਦਾ ਬੇਟਾ ਜੀ ਕੀ ਕਹਿਣਾ ਚਾਹੋਗੇ ਘਟਨਾ ਕਰੂਗਾ ਭਾਵੇਂ ਹਾਲਾਂਕਿ ਪਰਿਵਾਰਕ ਮੈਂਬਰਾਂ ਦੀ ਕਿਤੇ ਕਿਵੇਂ ਉਹਨਾਂ ਦੀ ਮਦਰ ਕੌਣ ਪਰਿਵਾਰ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਤੇ ਡੈਥ ਹੋ ਚੁੱਕੀ ਹੈ ਕੋਰੋਨਾ ਕਾਲ ਦੇ ਵੇਲੇ ਜੀ ਹੁਣ ਘਰ ਦੇ ਵਿੱਚ ਹੈ ਵਕਤ ਉਹਨਾਂ ਦੀ ਮਾਤਾ ਜੀ ਤੇ ਵੱਡੇ ਬ੍ਰਦਰ ਉਹਨਾਂ ਦੇ ਜਿਹੜੀ ਮਾਤਾ ਜੀ ਆ ਉਹ ਵੀ ਜਦੋਂ ਇਹ ਗੱਲ ਸੁਣੀ ਆ ਸਦਮੇ ਦੇ ਵਿੱਚ ਆ ਕਾਫੀ ਸੀਰੀਅਸ ਸੀ ਹਸਪੀਟਲ ਖੜੀ ਸੀ ਉਦੋਂ ਦਵਾਈ ਦਿਵਾ ਕੇ ਲਿਆਂਦੀ ਆ ਅੱਗੇ ਨੂੰ ਕੋ ਜੋ ਬਿਹਤਰ ਛੇਦ ਉਹਨਾਂ ਦੀ ਸ਼੍ਰੀ ਕੀ ਕਦੋਂ ਦਾ ਗਿਆ ਸੀ ਵੀਰ ਅਮਰੀਕਾ ਇਹ 2018 ਦੇ ਵਿੱਚ ਗਿਆ ਜੀ ਤਕਰੀਬਨ ਇਹਨੂੰ ਮਤਲਬ 5-6 ਸਾਲ ਹੋ ਗਏ ਗਏ ਨੇ ਕੀ ਕਹਿਣਾ ਚਾਹੋਗੇ ਲਗਾਤਾਰ ਅਫਵਾਹਾਂ ਦਾ ਦੌਰ ਵਿਚ ਆ ਰਿਹਾ ਕੀ ਕਹਿਣਾ ਚਾਹੋਗੇ ਕੁਝ ਪੰਡਿਤ ਵੀ ਵੀਰ ਦੇ ਨਾਂ ਦੇ ਤੱਕੀ ਕਰੇ ਜਾਂਦੇ ਨੇ ਲੋਕ ਪੈਸਾ ਵੀ ਰੱਖਾ ਦਰ ਰਹੇ ਨੇ ਕੀ ਕਹਿਣਾ ਚਾਹੋਗੇ ਬੀਜੀ ਜਿਹੜੀ ਇਸ ਸਜਾ ਦੀ ਗੱਲ ਆ 45 ਸਾਰੇ ਸਾਰੀ ਦਰਸਾ ਸਾਲ ਅਖਵਾਵਾਵਾਂ ਡਾਈਆਂ ਜਾ ਰਹੀਆਂ ਆ ਹਾਲਾਂਕਿ 27 ਤਰੀਕ ਨੂੰ ਇਹਨਾਂ ਦੀ ਜਿਹੜੀ ਆ ਉਹ ਸਨਮਾਈ ਹੋਣੀ ਕੇਸ ਦੀ ਬਾਕੀ ਜਿਹੜੀਆਂ ਆ ਜਿਹੜਾ ਫੰਡਿੰਗ ਦੀ ਗੱਲ ਆ ਇਹ ਜਿਹੜਾ ਆ ਇਹ ਨਾ ਕਰਨ ਇਹ ਸਾਰਾ ਕੁਝ ਜਿਹੜਾ ਇਹ ਗਲਤ ਹੋ ਰਿਹਾ ਇਹ ਹੱਥ ਜੋੜ ਕੇ ਬੇਨਤੀ ਪਰਿਵਾਰ ਵੱਲੋਂ ਵੀ ਤੇ ਅਸੀਂ ਵੀ ਬੇਨਤੀ ਕਰਦੇ ਆ ਜਿਹੜੀ ਆ ਵੀਰ ਦੇ ਨਾਂ ਦੇ ਫੰਡਿੰਗ ਹੋ ਰਹੀ ਆ ਇਹ ਨਾ ਕੀਤੀ ਜਾਵੇ ਝੂਠੀਆਂ ਖਵਾਵਾਵਾਂ ਜਿਹੜੀਆਂ ਇਹ ਨਾ ਡਾਈਆਂ ਜਾਣਾ ਪੇਸ਼ ਕੀਤਾ ਗਿਆ ਜਿਵੇਂ ਕਿਵੇਂ ਦੇਖਦੇ ਹੋ ਕਿ ਤੁਸੀਂ ਵੀ ਗੁਰਤੇਕ ਜੋ ਕੀ ਕਹਿਣਾ ਚਾਹੋਗੇ ਦੇਖੋ ਜੀ ਇਹ ਤੇ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਜਿਹੜਾ ਸਿੱਖਾਂ ਦੇ ਨਾਲ ਪਹਿਲਾਂ ਤੋਂ ਹੀ ਇਹ ਚੀਜ਼ਾਂ ਹੁੰਦੀਆਂ ਆ ਰਹੀਆਂ ਜਦੋਂ ਉਹਨਾਂ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਵੀਰ ਗੁਰਸਿੱਖਿਆ ਸਿਰ ਤੇ ਜੁੜਾ ਆ ਹਾਲਾਂਕਿ ਚਲੋ ਉੱਥੇ ਕਾਨੂੰਨ ਆ ਪਾਗਲ ਬਣ ਕੇ ਨਹੀਂ ਅੰਦਰ ਜਾ ਸਕਦਾ ਸੀ ਪਰ ਉਹਨੂੰ ਪਟਕਾ ਦੇ ਦਿੱਤਾ ਜਾਂਦਾ ਜਿਹੜਾ ਉਹ ਸਿਰ ਦੇ ਉੱਤੇ ਬੰਨ ਕੇ ਜਾਂਦਾ ਇਹ ਵੀ ਉਹ ਇੱਕ ਬਹੁਤ ਨਿੰਦਣਯੋਗ ਘਟਨਾ ਆ ਸਰਕਾਰ ਨੂੰ ਕੀ ਬੇਲ ਹੈ ਸੈਂਟਰ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਨੂੰ ਭਗਵੰਤ ਮਾਨ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਕਿ ਇਹ ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਤੇ ਬਾਹਰ ਉੱਥੇ ਜਾ ਕੇ ਮੈਸੀ ਦੇ ਵਿੱਚ ਗੱਲ ਕਰਕੇ ਉਹ ਵੀਰ ਨੂੰ ਘੱਟ ਤੋਂ ਘੱਟ ਜਿਹੜੀ ਸਜ਼ਾ ਉਹ ਦੁਵਾਈ ਜਾਵੇ। ਵਧੀਆ ਮੁਹਿੰਮ ਸ਼ੁਰੂ ਹੋਈ ਹੈ ਜਿਹੜੀ ਕਿ ਪਟੀਸ਼ਨ ਧਾਰਕਾਂ ਦੀ ਐਵੇਂ ਤੁਹਾਨੂੰ ਪਤਾ ਲੱਗਾ ਤੇ ਕੀ ਕਹਿਣਾ ਚਾਹੋਗੇ ਇਸ ਬਾਰੇ? ਵੀਰ ਜੀ ਉਹ ਪਟੀਸ਼ਨ ਬਾਰੇ ਵੀ ਇਤਨਾ ਪਤਾ ਲੱਗਾ ਕਿ ਕੁਝ ਸਮਾਂ ਪਹਿਲਾਂ ਇੱਕ ਵੀਰ ਨੂੰ ਉੱਥੇ ਸਜ਼ਾ ਕਾਫੀ 100 ਸਾਲ ਦੀ ਹੋ ਗਈ ਸੀ। ਇਤਨਾ ਹੀ ਪਟੀਸ਼ਨਾਂ ਪਾਈਆਂ ਗਈਆਂ ਐਸੇ ਉਹ ਵੀਰ ਦੀ ਪਟੀਸ਼ਨ ਜਿਹੜੀ ਫੌਨ ਕਾਰਨ ਸਜ਼ਾ ਘੱਟ ਹੋ ਗਈ ਸੀ ਅਸੀਂ ਵੀ ਚਾਹੁੰਦੇ ਆ ਕਿ ਸਾਡੇ ਭਰਾ ਦੀ ਵੀ ਉਹ ਪਟੀਸ਼ਨਾਂ ਪੈਣ ਕਰਕੇ ਵੱਧ ਤੋਂ ਵੱਧ ਪਾਈ ਜਾਵੇ ਕਿਉਂਕਿ ਜਿਹੜੀ ਸਜ਼ਾ ਉਹਦੀ ਆ ਕੰਮ ਕੀਤੀ ਜਾਵੇ